ਮਾਮਲਾ ਲੁਧਿਆਣੇ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਕਾਰੋਬਾਰੀ ਵੱਲੋਂ ਪੱਤਰਕਾਰ ਵਾਰਤਾ ਕੀਤੀ ਜਾਂਦੀ ਹੈ। ਕਾਰੋਬਾਰੀ ਅਮਨ ਗੋਇਲ ਵੱਲੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਪੱਤਰਕਾਰ ਵਾਰਤਾ ਕੀਤੀ ਗਈ, ਜਿਸ ਦੌਰਾਨ ਉਹਨਾਂ ਕਿਹਾ ਕਿ ਜੋ ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਚੌਦਾਂ ਹਜ਼ਾਰ ਗੱਜ ਦੀ ਥਾਂ ਖਰੀਦੀ ਸੀ ਅਤੇ ਉਸ ਦੇ ਵਿੱਚੋਂ ਛੇ ਹਜ਼ਾਰ ਗੱਜ ਦੀ ਥਾਂ ਕਿਸੇ ਪਾਰਟੀ ਨੇ ਉਹਨਾਂ ਤੋਂ ਲੈ ਲਈ ਸੀ, ਜਿਨ੍ਹਾਂ ਨੇ ਕਾਫੀ ਸਾਲ ਤੱਕ ਰਜਿਸਟਰੀ ਨਹੀਂ ਕਰਵਾਈ ਤੇ ਹੁਣ ਅੱਗੇ ਉਹਨਾਂ ਉਹ ਥਾਂ ਕਿਸੇ ਹੋਰ ਨੂੰ ਵੇਚ ਦਿੱਤੀ ਹੈ। ਉਹਨਾਂ ਆਰੋਪ ਇਹ ਵੀ ਲਗਾਏ ਨੇ ਕਿ ਜਿਨ੍ਹਾਂ ਨੂੰ ਉਹਨਾਂ ਜ਼ਮੀਨ ਵੇਚੀ ਹੈ, ਉਹਨਾਂ ਦੇ ਨਾਲ ਸਾਡਾ ਵਿਵਾਦ ਚੱਲ ਰਿਹਾ, ਉਸ ਤੋਂ ਬਾਅਦ ਉਹਨਾਂ ਨੇ ਜ਼ਮੀਨ ਅੱਗੇ ਵੀ ਕਿਸੇ ਹੋਰ ਨੂੰ ਵੇਚ ਦਿੱਤੀ। ਉਹਨਾਂ ਕਿਹਾ ਕਿ ਉਹਨਾਂ ਨੇ ਵੀ ਆਪਣਾ ਪਲਾਂਟ ਲਗਾਉਣਾ ਸ਼ੁਰੂ ਕਰ ਦਿੱਤਾ ਹੈ। ਦੱਸਦੀ ਕਿ ਉਹਨਾਂ ਕਿਹਾ ਕਿ ਮਾਮਲਾ ਹਲੇ ਵਿਚਾਰ ਅਧੀਨ ਹੈ, ਪਰ ਇਸ ਦੇ ਬਾਵਜੂਦ ਦੂਜੀ ਧਿਰ ਨੇ ਆ ਕੇ ਕਬਜ਼ਾ ਕਰ ਲਿਆ, ਉੱਥੇ ਚਾਰ ਦੀਵਾਰੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਜਦੋਂ ਅਸੀਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਦੇ ਕੋਲ ਗੁਹਾਰ ਦੇ ਲਈ, ਮਦਦ ਦੇ ਲਈ ਗਏ, ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ, ਜਦਕਿ ਦੂਜੀ ਧਿਰ ਦਾ ਸਾਥ ਦਿੱਤਾ ਗਿਆ। ਇਸ ਮੌਕੇ ਉਹਨਾਂ ਪੱਤਰਕਾਰ ਵਾਰਤਾ ਕਰਕੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੋਂ ਕਾਰਵਾਈ ਦੀ ਮੰਗ ਕੀਤੀ ਹੈ। ਹੋਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ ਇਸ ਪੱਤਰਕਾਰ ਵਾਰਤਾ ਵਿੱਚ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਅਮਨ ਗੋਇਲ ਅਤੇ ਮੈਂ ਨਾ ਇੱਕ ਚੋ ਜਗ੍ਹਾ ਚੌਦਾਂ ਹਜ਼ਾਰ ਗਜ, ਮਤਲਬ ਇੱਕ ਮਲੇਰਕੋਟਲਾ ਰੋਡ 'ਤੇ ਇੱਕ ਜਗ੍ਹਾ ਲਿੱਤੀ ਸੀ, ਠੀਕ ਹੈ।
ਕਿਹੜੀ ਜਗ੍ਹਾ ਦੱਸਿਆ ਤੁਸੀਂ, ਕਿਹੜੀ ਜਗ੍ਹਾ?
ਮਲੇਰਕੋਟਲਾ ਰੋਡ 'ਤੇ, ਮਤਲਬ ਜੀ ਐਸ ਰੋਡ ਦੇ ਬੈਕ ਸਾਈਡ 'ਤੇ।
ਮਲੇਰਕੋਟਲਾ ਰੋਡ।
ਅਤੇ ਉਹਦੇ ਵਿੱਚੋਂ ਮਤਲਬ ਦੋ ਹਜ਼ਾਰ ਗਜ, ਦੋ ਹਜ਼ਾਰ ਗਿਆਰਾਂ ਵਿੱਚ ਮਤਲਬ ਮੈਂ ਛੇ ਹਜ਼ਾਰ ਗਜ ਮਤਲਬ ਸੈਕਟਰ ਸਟਾਕ ਕੁਲਦੀਪ ਬੰਸਲ ਨੂੰ ਉਹ ਜਗ੍ਹਾ ਮਤਲਬ ਸੇਲ ਕਰਤੀ ਸੀ, ਮਤਲਬ ਛੇ ਹਜ਼ਾਰ ਗਜ।
ਤੇ ਤੁਸੀਂ ਲਿੱਤੀ ਕਦੋਂ ਸੀ ਤੇ ਵੇਚੀ ਕਦੋਂ?
ਮਤਲਬ ਦੋ ਹਜ਼ਾਰ ਦਸ 'ਚ ਅਸੀਂ ਲਿੱਤੀ ਸੀ ਜਗ੍ਹਾ ਅਤੇ ਦੋ ਹਜ਼ਾਰ ਗਿਆਰਾਂ 'ਚ ਅਸੀਂ ਉਹਨਾਂ ਨੂੰ ਮਤਲਬ ਜਗ੍ਹਾ ਵੇਚੀ ਛੇ ਹਜ਼ਾਰ ਗਜ।
ਦੋ ਹਜ਼ਾਰ। ਠੀਕ।
ਅਤੇ ਬਾਕੀ ਉਹਨਾਂ ਦਾ ਕੋਈ ਮਤਲਬ ਬਾਰਾਂ ਸਾਲ ਉਹਨਾਂ ਨੇ ਕੋਈ ਰਜਿਸਟਰੀ ਨਹੀਂ ਕਰਾਈ, ਠੀਕ ਹੈ, ਅਤੇ ਉਹ ਸਾਡਾ ਡਿਸਪਿਊਟ ਚੱਲ ਪਿਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਵੀ ਛੇ ਹਜ਼ਾਰ ਗਜ ਜਿਹੜੀ ਅੱਜ ਅਸੀਂ ਰਜਿਸਟਰੀ ਕਰਾਈ ਸੀ, ਉਹ ਉਹਨੇ ਕਿਸੇ ਪਾਰਟੀ ਨੂੰ ਵੇਚਤੀ, ਭਗਵਤੀ ਪਲਾਈਵੁੱਡ, ਮਤਲਬ ਮਲੇਰਕੋਟਲਾ ਰੋਡ 'ਤੇ ਹੀ ਆ, ਠੀਕ ਹੈ। ਉਹਨਾਂ ਨੇ ਵੇ ਜਗ੍ਹਾ ਵੇਚਤੀ ਉਹਨਾਂ ਨੂੰ ਅਤੇ ਉਹਨਾਂ ਨੇ ਹੁਣ ਕੀ ਕੀਤਾ ਧੱਕੇ ਨਾਲ, ਮਤਲਬ ਉੱਥੇ ਸਾਡੀ ਪਰਮਿਸ਼ਨ ਤੋਂ ਬਿਨਾਂ, ਮਤਲਬ ਸਾਨੂੰ ਕੋਈ ਸਰਕਾਰੀ ਕੋਈ ਨੋਟਿਸ ਨਹੀਂ ਆਇਆ, ਕੋਈ ਸਾਨੂੰ ਫੋਨ ਨਹੀਂ ਆਇਆ, ਵੀ ਸਾਡੀ ਪਰਮਿਸ਼ਨ ਤੋਂ ਬਿਨਾਂ ਮੁਸ਼ਤਰਕੇ ਖਾਤੇ ਤੋਂ ਉਹਨਾਂ ਨੇ ਕਿਵੇਂ ਨਿਸ਼ਾਨਦੇਹੀ ਕਰਾ ਲਈ ਉੱਥੇ, ਮਤਲਬ ਕਿਵੇਂ ਉਹਨਾਂ ਨੇ ਕੰਧ ਕਰ ਲਈ। ਮਤਲਬ ਜਦੋਂ ਅਸੀਂ ਥਾਣੇ ਗਏ, ਮਤਲਬ ਚੌਂਕੀ ਗਏ, ਮਰਾਡੋ ਚੌਂਕੀ, ਮਰਾਡੋ ਚੌਂਕੀ ਦੇ ਦੋ ਬੰਦੇ ਉੱਥੇ ਬਹਿ ਕੇ ਮਤਲਬ ਆਪਣਾ ਕਰਾ ਰਹੇ ਆ ਕੰਧ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਕਾਗਜ਼ ਦਿਖਾਓ, ਕਿਵੇਂ ਕਿਵੇਂ ਕਰ ਰਹੇ ਆ, ਠੀਕ ਹੈ। ਮਤਲਬ ਉੱਥੇ ਏ ਐਸ ਆਈ ਸਾਨੂੰ ਉਲਟੀਆਂ ਗੱਲਾਂ ਕਹਿਣ ਲੱਗ ਗਿਆ। ਮਤਲਬ ਸਾਨੂੰ ਪਤਾ ਲੱਗਿਆ ਵੀ ਪ੍ਰਸ਼ਾਸਨ ਵਿਕਿਆ ਹੋਇਆ, ਠੀਕ ਹੈ। ਮਤਲਬ ਅਸੀਂ ਕੋਈ ਵੀ ਪੁਲਿਸ ਗਏ ਆ ਕਿਤੇ ਉੱਪਰ ਤੱਕ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਵੀ ਸੁਣਵਾਈ ਨਹੀਂ।
ਤੇ ਸਰ, ਤੁਸੀਂ ਕਹਿ ਰਹੇ ਹੋ ਦੋ ਹਜ਼ਾਰ ਦਸ ਦੇ ਵਿੱਚ ਤੁਸੀਂ ਜਗ੍ਹਾ ਵੇਚੀ, ਉਸ ਸਮੇਂ ਤੁਸੀਂ ਛੇ ਹਜ਼ਾਰ ਗਜ ਜਿਹੜੀ ਵੇਚੀ ਉਹਦੀ ਨਿਸ਼ਾਨਦੇਹੀ ਵਗੈਰਾ ਕਰਾਈ ਸੀ?
ਨਾ, ਕੁਛ ਨਹੀਂ ਕਰਾਇਆ, ਮੁਸ਼ਤਰਕੇ ਖਾਤੇ ਤੋਂ ਦਿੱਤੀ- ਦਿੱਤੀ ਹੈ ਜਗ੍ਹਾ ਉਹਨਾਂ ਨੂੰ।
ਰਜਿਸਟਰੀ ਹੋਈ, ਉਹਨਾਂ ਨੇ ਕਰਵਾਈ ਹੈ ਰਜਿਸਟਰੀ?
ਰਜਿਸਟਰੀ ਹੋਈ ਹੈ ਛੇ ਹਜ਼ਾਰ ਗਜ ਦੀ, ਉਹ 'ਚ ਕੋਈ ਹੱਦਾਂ ਨਹੀਂ ਪਈਆਂ, ਕੋਈ ਕੁਛ ਨਹੀਂ ਪਈਆਂ, ਕੁਛ ਨਹੀਂ ਹੈਗਾ ਉਹਨਾਂ 'ਚ।
ਜੀ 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 ਜੀ।
ਮਤਲਬ ਸ- ਕੋਈ ਵੀ ਨਿਸ਼ਾਨਦੇਹੀ ਹੁੰਦੀ ਆ, ਕੋਈ ਵੀ ਚੀਜ਼ ਹੁੰਦੀ ਆ, ਸਾਨੂੰ ਨੋਟਿਸ ਤੋਂ, ਸਾਡੀ ਪਰਮਿਸ਼ਨ ਤੋਂ ਬਿਨਾਂ ਉਹ ਕਰਾ ਹੀ ਨਹੀਂ ਸਕਦੇ।
ਹੁਣ
ਮਤਲਬ ਉਹਨਾਂ ਨੇ ਇੱਕ ਮਾਫੀਆ ਬਣ ਕੇ ਅਸੀਂ ਉੱਥੇ ਰੋਕਣ ਗਏ ਆ, ਠੀਕ ਹੈ, ਉਹਨਾਂ ਨੇ ਸਾਨੂੰ ਸਾਡੇ ਉੱਤੇ ਇੱਟਾਂ ਚੱਕ ਲਈਆਂ। ਮਤਲਬ ਪੰਜਾਹ ਸੱਠ ਬੰਦੇ ਬੁਲਾ ਕੇ ਉਹ ਮਤਲਬ ਸਾਡੇ ਤੇ ਬਦਮਾਸ਼ੀ ਕੀਤੀ ਉਹਨਾਂ ਨੇ।
ਤੁਸੀਂ ਇਹਦੀ ਕੰਪਲੇਂਟ ਕੀਤੀ?
ਮਤਲਬ ਅਸੀਂ ਗਏ ਆ, ਕਮਿਸ਼ਨਰ ਕੋਲ ਗਏ ਆ, ਕੰਪਲੇਂਟ ਕੀਤੀ, ਕਮਿਸ਼ਨਰ ਕੋਲ ਕੰਪਲੇਂਟ ਕਰਾ ਕਰਕੇ ਆਏ ਆ, ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ, ਕੋਈ ਸੁਣਵਾਈ ਨਹੀਂ ਹੋਈ।
ਜੀ। ਕੰਪਲੇਨ ਕਦੋਂ ਦਿੱਤੀ ਤੁਸੀਂ?
ਅਸੀਂ ਬਾਰਾਂ ਤਰੀਕ।
ਅੱਛਾ ਜੀ, ਤੇ ਰੋ- ਕਬਜ਼ਾ ਜਿਹੜਾ ਤੁਸੀਂ ਕਹਿ ਰਹੇ ਸੀ ਰੋਕਣਗੇ, ਉਹ ਕਦੋਂ ਗਏ ਸੀ ਤੁਸੀਂ?
ਬਾਰਾਂ ਰੋਕਣ ਅਸੀਂ ਗਏ ਸੀ ਜੀ, ਮਤਲਬ ਉਹਨਾਂ ਨੂੰ ਪੰਦਰਾਂ ਤਰੀਕ ਅਸੀਂ ਰੋਕਿਆ, ਚੌਦਾਂ ਤਰੀਕ ਵੀ ਰੋਕਿਆ। ਮਤਲਬ ਪੰਦਰਾਂ ਤਰੀਕ ਸਾਡੀ ਬਹਿਸ ਵੀ ਬਹੁਤ ਹੋਈ ਆ। ਮਤਲਬ ਉਹਨਾਂ ਦੇ ਬੰਦੇ ਆ ਕੇ ਉੱਥੇ ਉਹਨਾਂ ਨੇ ਇੱਟਾਂ ਚੱਕ ਲਈਆਂ।
ਇਹ ਪਲਾਈਵੁੱਡ ਵਾਲੇ ਨੇ ਜਿਹਨੂੰ ਦੁਬਾਰਾ ਅੱਗੇ ਵੇਚੀ ਹੈ, ਉਹਨਾਂ ਬਹਿਸ ਹੋਈ ਤੁਹਾਡੀ?
ਹਾਂਜੀ, ਉਹਨਾਂ ਨੇ। ਤੁਸੀਂ ਇਹ ਦੇਖੋ ਵੀ ਸਾਡਾ ਰੋਲਾ ਚੱਲਦਾ ਪਿਆ ਉਹ ਕੁਲਦੀਪ ਬੰਸਲ ਨਾਲ, ਸੈਟਨ ਸਟਾਕ ਨਾਲ ਰੋਲੇ ਚੱਲਦੇ ਚ ਉਹਨਾਂ ਨੇ ਛੇ ਹਜ਼ਾਰ ਗਜ ਜਗ੍ਹਾ ਕਿਵੇਂ ਲੈ ਲਈ ਪਾਰਟੀ ਤੋਂ? ਸਭ ਤੋਂ ਵੱਡੀ ਤਾਂ ਇਹ ਗੱਲ ਆ ਵੀ ਰੋਲੇ ਉਹ ਮੀ ਰੋਲੇ ਵਾਲੇ ਸੌਦੇ ਲੈਂਦੇ ਆ ਪਾਰਟੀ।
ਕੋਰਟ ਕੇਸ ਚੱਲਦਾ?
ਕੋਰਟ ਕੇਸ ਚੱਲਦਾ?
ਕੋਰਟ ਕੇਸ ਹੁਣ ਚੱਲਿਆ, ਪਹਿਲਾਂ ਨਹੀਂ ਚੱਲਦੇ, ਹੁਣ ਚੱਲਿਆ ਮਹੀਨਾ ਡੇਢ ਮਹੀਨਾ ਪਹਿਲਾਂ।
ਠੀਕ ਹੈ।
ਹਾਂ, ਮਤਲਬ ਸਾਡੇ ਕੋਈ ਵੀ ਮਤਲਬ ਜਦੋਂ ਵੀ ਨਿਸ਼ਾਨਦੇਹੀ ਹੁੰਦੀ ਆ, ਸਾਡੀ ਪਰਮਿਸ਼ਨ ਤੋਂ ਬਿਨਾ ਉੱਥੇ ਹੋ ਹੀ ਨਹੀਂ ਸਕਦੀ। ਸਾਨੂੰ ਨੋਟਿਸ ਕੋਈ ਕੋਈ ਚੀਜ਼ ਨਹੀਂ ਆਈ, ਕਿਵੇਂ ਹੋ ਗਈ? ਦੇਖੋ, ਪੁਲਿਸ ਪੁਲਿਸ ਵਾਲੇ ਉੱਥੇ ਆਪ ਬਹਿ ਕੇ ਕਰਾ ਰਹੇ ਆ, ਪੁਲਿਸ ਦਾ ਮਤਲਬ ਨਹੀਂ ਬਣਦਾ।
ਮਾਲਕ ਅਸੀਂ ਆ।
ਪੁਲਿਸ ਨੂੰ ਅਸੀਂ ਕਿਹਾ ਕਾਗਜ਼ ਦਿਖਾਓ, ਵੀ ਕਾਗਜ਼ ਦਿਓ ਸਾਨੂੰ ਕੋਈ, ਮਤਲਬ ਕਾਗਜ਼ ਦਿਖਾਏ ਨਹੀਂ ਉੱਥੇ ਸਾਨੂੰ ਕੋਈ ਵੀ।
ਕੀ ਨਾਮ ਕੀ ਹੈ ਪੁਲਿਸ ਅਧਿਕਾਰੀ ਦਾ ਜਿਨ੍ਹਾਂ ਨਾਲ ਤੁਹਾਡੀ ਗੱਲਬਾਤ?
ਸਰ, ਉੱਥੇ ਇੰਚਾਰਜ ਬੈਠਾ ਸੀ, ਮਤਲਬ ਗੁਰਪ੍ਰੀਤ ਦੇ ਕੀ ਨਾਮ ਸੀ ਉਹਨਾਂ ਦਾ, ਪਰ ਉਹਨੇ ਗੁਰਦੀਪ, ਮਤਲਬ ਉਹਨੇ ਸਾਨੂੰ ਬਹੁਤ ਉਲਟੇ ਸਵਾਲ ਪੁੱਛੇ, ਬਹੁਤ ਉਲਟੇ ਸਵਾਲ ਕੀਤੇ। ਮਤਲਬ ਉਹ ਤਾਂ ਇਹੋ ਜਿਹੀਆਂ ਗੱਲਾਂ ਕਰਨ ਲੱਗਿਆ, ਤੁਸੀਂ ਛੇ ਹਜ਼ਾਰ ਵੇਚੀ ਕਿਉਂ ਜਗ੍ਹਾ ਪੰਦਰਾਂ ਹਜ਼ਾਰ ਤੁਸੀਂ ਸਾਰੀ ਵੇਚਣੀ ਸੀ ਜਗ੍ਹਾ।
ਚੌਦਾਂ ਹਜ਼ਾਰ ਦੀ ਵੇਚੀ, ਚੌਦਾਂ
ਮੈਂ ਕਿਹਾ ਯਾਰ ਇਹ ਕੋਈ ਗੱਲਾਂ ਹੁੰਦੀਆਂ ਕਰਨ ਵਾਲੀਆਂ ਇਹ? ਮੈਨੂੰ ਪਤਾ ਲੱਗ ਗਿਆ ਵੀ ਵਿਕੇ ਹੋਏ ਆ ਸਾਰੇ ਇਹ ਪ੍ਰਸ਼ਾਸਨ।
ਹੁਣ ਤੁਹਾਡੀ ਕੰਪਲੇਨ ਕਿਹਦੇ ਕੋਲ ਹੈ?
ਅਸੀਂ ਉੱਥੇ ਸੀਪੀ ਸੀਪੀ ਆਫਿਸ ਦੇ ਕੇ ਆਂਦੀ ਆ, ਪਰ ਸਾਨੂੰ ਲੱਗਦਾ ਨਹੀਂ ਪਿਆ ਜੀ।
ਸੀਪੀ ਆਫਿਸ ਵੱਲੋਂ ਮਾਰਕ ਕਿਹਨਾਂ ਨੂੰ ਹੋਈ ਕੋਈ?
ਮਾਰ ਕੇ ਤੇ ਗੁਰਪਾ ਗੁਰਕਿਰਪਾਲ ਸਿੰਘ ਨੂੰ ਹੋਈ ਸੀ।
ਜੀ।
ਠੀਕ ਆ, ਉਹਨੇ ਇੱਕ ਵਾਰ ਕੰਮ ਰੁਕਵਾਇਆ, ਅਗਲੀ ਵਾਰ ਉਹਨੂੰ ਸਾਨੂੰ ਉਹਨੇ ਬੁਲਾਇਆ, ਪਾਰਟੀ ਨੂੰ ਬੁਲਾਇਆ, ਅਸੀਂ ਕਿਹਾ ਕਾਗਜ਼ ਦਿਖਾਓ ਵੀ ਜਿਹੜੇ ਤੁਸੀਂ ਕਰਾਏ ਆ, ਤੇ ਉਹਨਾਂ ਨੇ ਕੋਈ ਕਾਗਜ਼ ਨਹੀਂ ਦਿਖਾਏ।
ਜੀ।
ਤੇ ਗੁਰਪਾਲ ਨੂੰ ਅਸੀਂ ਅਗਲੇ ਨੇ ਫੋਨ ਕੀਤਾ ਵੀ ਇੱਥੇ ਕੰਮ ਚੱਲਦਾ ਪਿਆ, ਉਹ ਕਹਿੰਦਾ ਮੈਂ ਕੀ ਕਰ ਸਕਦਾ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਕੀ ਹੈ ਹੁਣ ਤੁਹਾਡੀ?
ਮੰਗ ਸਾਨੂੰ ਇਨਸਾਫ ਚਾਹੀਦਾ। ਸਾਡੀ ਨਹੀਂ ਕਬਜ਼ਾ ਕੀਤਾ ਸਾਡੇ ਪਲਾਟ ਤੇ, ਸਾਨੂੰ ਕੋਈ ਕਾਗਜ਼ ਹੈ ਉਹ ਤੇ ਕਿਵੇਂ ਕਬਜ਼ਾ ਕਰ ਲਿਆ ਬਿਨਾਂ ਸਾਡੀ ਪਰਮਿਸ਼ਨ ਤੋਂ ਬਿਨਾਂ, ਕਿਵੇਂ ਨਿਸ਼ਾਨਦੇਹੀ ਕਰ ਲਈ ਦੱਸੋ? ਮਤਲਬ ਕੋਈ ਸੁਣਵਾਈ ਨਹੀਂ ਹੈਗੀ ਪੁਲਿਸ ਵਿੱਚ, ਦੱਸੋ, ਮਤਲਬ ਇਹਦਾ ਇਹ ਹਾਲ ਹੈ ਇੱਥੇ।
ਕੋਈ ਐਮਐਲਏ ਵਗੈਰਾ ਨੂੰ ਮਿਲੇ ਤੁਸੀਂ?
ਉਹਦੇ ਉਹ ਬਾਹਰ ਗਏ ਹੋਏ ਸੀ ਕਿਤੇ, ਮਤਲਬ ਐਮਐਲਏ ਕੋ ਗਏ, ਆਪਣੇ ਹਰਿਆਣੇ ਗਏ ਹੋਏ ਆ ਕਿਤੇ।
ਕਬਜ਼ਾ ਰੁਕਣਾ ਚਾਹੀਦਾ।
ਹਾਂ, ਮਤਲਬ ਸਾਡਾ ਤਾਂ ਕਬਜ਼ਾ ਰੋਕਣਾ ਚਾਹੀਦਾ, ਉੱਥੇ ਸੱਤਰ ਬੰਦੇ ਦਾ ਕਬਜ਼ਾ ਕਰ ਰਹੇ ਆ।